ਹਾਂ ਵੀ ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਿਛਲੀ 11 ਤਰੀਕ ਨੂੰ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਜੋ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਮੂਹਰੇ ਧਰਨੇ ਦਾ ਪ੍ਰੋਗਰਾਮ ਸੀ, ਜਿੱਥੇ ਉਹ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਕਾਮਯਾਬ ਰਿਹਾ, ਵੱਡੀ ਪੱਧਰ ਤੇ ਐਮਐਲਏ ਵਿਧਾਇਕਾਂ ਦੇ ਘਰਾਂ ਮੂਹਰੇ ਧਰਨੇ ਲੱਗੇ, ਉੱਥੇ ਹੀ ਹਲਕਾ ਧਰਮਕੋਟ ਦਾ ਐਮਐਲਏ ਲਾਡੀ ਢੌਸ ਦੇ ਮੂਹਰੇ ਜਦੋਂ ਕਿਸਾਨ ਵਰਕਰ ਧਰਨਾ ਦੇਣ ਗਏ, ਉਹਨਾਂ ਨੇ ਉਹਨਾਂ ਤੇ ਹਮਲਾ ਵੀ ਕੀਤਾ, ਧੱਕੇ ਵੀ ਮਾਰੇ, ਮੈਕ ਵੀ ਖੋਹਿਆ ਤੇ ਹੋਰ ਆਪੱਤੀਜਨਕ ਸ਼ਬਦ ਬਹੁਤ ਜ਼ਿਆਦਾ ਬੋਲੇ। ਸੋ ਇੱਕ ਤਾਂ ਇਹ ਗੱਲ ਕਿ ਇਹਨਾਂ ਦੇ ਸਰਕਾਰ ਦੇ ਵਿੱਚ ਬੈਠੇ ਮੰਤਰੀ ਅਕਸਰ ਹੀ ਕਹਿੰਦੇ ਆ, ਜਾਂ ਆਮ ਲੋਕ ਜਿਹੜੇ ਆ ਉਹ ਆਮ ਇਹ ਗੱਲ ਕਰਦੇ ਹੁੰਦੇ ਆ ਵੀ ਯਾਰ ਸੜਕਾਂ ਕਾਹਤੋਂ ਰੋਕਦੇ ਆ ਤੁਸੀਂ, ਮੰਤਰੀਆਂ ਦੇ ਐਮਐਲਏ ਦੇ ਘਰਾਂ ਮੂਹਰੇ ਧਰਨੇ ਲਾਇਆ ਕਰੋ, ਉਹਨਾਂ ਨਾਲ ਤੁਹਾਡੀਆਂ ਮੰਗਾਂ ਵਾ, ਤੁਸੀਂ ਉੱਥੇ ਧਰਨੇ ਕਿਉਂ ਨਹੀਂ ਲਾਉਂਦੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਕਿਸਾਨ ਜਥੇਬੰਦੀਆਂ ਨੇ ਸੜਕਾਂ ਰੋਕੀਆਂ ਤਾਂ ਇਹਨਾਂ ਨੇ ਇਸ ਗੱਲ ਵਾਸਤੇ ਪੂਰੇ ਸਮਾਜ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਦੋਸ਼ੀ ਬਣਾਇਆ ਵੀ ਇਹ ਤਾਂ ਜੀ ਸਾਡੇ ਬਾਰਾਂ ਦੇ ਵਿੱਚ, ਸਾਡੇ ਬਾਰ 'ਚ ਆ ਜਾਇਆ ਕਰਨ, ਸਾਡੇ ਘਰ ਮੂਹਰੇ ਆ ਜਾਇਆ ਕਰਨ, ਸਾਡੇ ਦਫ਼ਤਰ ਮੂਹਰੇ ਆ ਜਾਇਆ ਕਰਨ, ਉੱਥੇ ਧਰਨੇ ਲਾ ਲਿਆ ਕਰਨ, ਇਹ ਸੜਕਾਂ ਤੇ ਕਿਉਂ ਜਾਂਦੇ ਆ? ਪਰ ਇਸ ਵਾਰੀ 11 ਤਰੀਕ ਦਾ ਪ੍ਰੋਗਰਾਮ ਤਾਂ ਦਿੱਤਾ ਸੀਗਾ ਘਰਾਂ ਦੇ ਮੂਹਰੇ ਧਰਨਿਆਂ ਦਾ। ਹੁਣ ਉੱਥੇ ਕੀ ਹੁੰਦਾ? ਸੜਕਾਂ ਤੇ ਤੁਸੀਂ ਕਹਿੰਦੇ ਆ ਵੀ ਆਮ ਜਨਤਾ ਨੂੰ ਖਰਾਬ ਕਰਦੇ ਆ, ਪਰ ਜਦੋਂ ਤੁਹਾਡੇ ਘਰਾਂ ਮੂਹਰੇ ਜਾਂਦੇ ਆ, ਉਦੋਂ ਤੁਹਾਡੇ ਜਿਹੜੇ ਨਵੇਂ-ਨਵੇਂ ਬਣੇ ਆਹ ਐਮਐਲਏ ਆ, ਇਹਨਾਂ ਨੂੰ ਤਾਕਤ ਦਾ ਐਡਾ ਨਸ਼ਾ ਵਾ ਵੀ ਇਹ 60-65 ਸਾਲ ਦੀ ਇੱਕ ਔਰਤ ਨੂੰ ਧੱਕਾ ਮਾਰ ਕੇ ਬਾਹਰ ਤੇ ਗੇਟ ਨਾਲ ਸਿੱਟ ਦਿੰਦੇ ਆ ਤੇ ਉਹਨੂੰ ਕਿੰਨਾ ਚਿਰ ਹੋਸ਼ ਨਹੀਂ ਆਉਂਦਾ ਵੀ ਇਹ ਗੁੰਡਾਗਰਦੀ ਤੇ ਉਤਰ ਆਉਂਦੇ ਆ। ਵੱਡੇ ਵੱਡੇ ਪੁਰਾਣੇ ਉਹ ਪਿਛਲੇ ਸਮੇਂ ਦੇ ਵਿੱਚ ਵੱਡੇ ਵੱਡੇ ਲੀਡਰਾਂ, ਬਾਦਲ ਕੇ, ਕੈਪਟਨ ਕੇ, ਸਾਰਿਆਂ ਦੇ ਘਰਾਂ ਮੂਹਰੇ ਕਿਸਾਨਾਂ ਨੇ ਧਰਨੇ ਲਾਏ। ਬਹੁਤ ਸਾਰਿਆਂ ਨੇ ਕਿਸਾਨਾਂ ਦੇ ਨਾਲ ਲੜ ਕੇ ਸ਼ਾਇਦ ਇਹ ਸਮਝਿਆ, ਵੀਰ ਸਿੰਘ ਲੋਪੋਕੇ ਉਦਾਹਰਨ ਦੇ ਦਿੰਦੇ, ਉਹਨਾਂ ਨੇ ਇਹ ਸਮਝਿਆ ਵੀ ਅਸੀਂ ਸ਼ਾਇਦ ਕਿਸਾਨ ਲਹਿਰ ਨੂੰ ਦਬਾ ਲਾਂਗੇ, ਪਰ ਉਹ ਕੀ ਹਸ਼ਰ ਹੋਇਆ ਤੁਸੀਂ ਸਾਰੇ ਜਾਣਦੇ ਹੋ। ਇਸੇ ਤਰ੍ਹਾਂ ਜਦੋਂ ਇਹ ਲੋਕ ਪਹਿਲਾਂ ਜਿਹੜੇ ਲੋਕ ਉੱਥੇ ਬੈਠੇ ਸੀ ਬਾਹਰ 'ਚ ਧਰਨਾ ਦੇਣ ਗਏ ਕਿਸਾਨ, ਉਹ ਧਰਮਕੋਟ ਹਲਕੇ ਦੇ ਕਿਸਾਨ ਸੀਗੇ। ਉਹਨਾਂ ਚੋਂ ਬਹੁਤੇ ਉਹ ਵੀ ਹੋਣਗੇ ਜਿਨ੍ਹਾਂ ਨੇ ਸ਼ਾਇਦ ਲਾਡੀ ਢੋਸ ਨੂੰ ਵੋਟ ਵੀ ਪਾਈ ਹੋਵੇ, ਪਰ ਜਦੋਂ ਇਹ ਪਾਵਰ ਦੇ ਨਸ਼ੇ 'ਚ ਆਉਂਦੇ ਆ, ਇਹਨਾਂ ਨੂੰ ਆਮ ਜਨਤਾ 'ਚੋਂ, ਆਮ ਲੋਕਾਂ 'ਚੋਂ ਮੁਸ਼ਕ ਆਉਣ ਲੱਗ ਪੈਂਦਾ। ਸੋ ਇਹ ਹੰਕਾਰ ਦੀ ਇੰਤਹਾ ਹੀ ਸੀਗੀ ਵੀ ਇੱਕ ਔਰਤ ਨੂੰ ਵੀ ਨਹੀਂ ਬਖਸ਼ਿਆ ਤੇ ਆਪ ਖੁਦ ਉਹਨਾਂ ਨੇ ਧੱਕਾ ਮਾਰਿਆ। ਸੋ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਵਾਂ, ਜਿਹੜੀ ਖਾਸ ਕਰਕੇ ਧਰਮਕੋਟ ਇਲਾਕੇ ਦੀ ਆਮ ਜਨਤਾ ਵਾ, ਅਖਬਾਰ 'ਚ ਖਬਰ ਪੜ੍ਹੀ ਆ ਬਈ ਲੋਕ ਕਹਿ ਰਹੇ ਆ ਵੀ ਅਸੀਂ ਧਰਨਾ ਨਹੀਂ ਲੱਗਣ ਦੇਣਾ। ਉਹ ਕੌਣ ਲੋਕ ਆ? ਪਹਿਲੀ ਗੱਲ ਤਾਂ ਇਹ, ਕਿਉਂਕਿ ਆਮ ਲੋਕ ਤਾਂ ਉਹ ਆ ਜਿਹੜਿਆਂ ਨੂੰ ਉਸ ਦਿਨ ਧੱਕੇ ਮਾਰੇ ਗਏ ਆ, ਗਾਲਾਂ ਕੱਢੀਆਂ ਗਈਆਂ, ਮੈਕ ਖੋਹਿਆ ਗਿਆ ਵਾ। ਪਰ ਫਿਰ ਵੀ ਕੋਈ ਵੀ ਹੋਣ, ਉਹਨਾਂ ਭਰਾਵਾਂ ਨੂੰ ਅਪੀਲ ਕਰਦੇ ਆ, ਦੇਖੋ ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਐਮਐਲਏ ਬਣਦੇ ਰਹਿੰਦੇ ਆ, ਐਮਐਲਏ ਬਦਲਦੇ ਰਹਿੰਦੇ ਆ। ਆਪਣਾ ਭਾਈਚਾਰਾ ਵਾ, ਆਪਾਂ ਪਿੰਡਾਂ 'ਚ ਰਹਿਣਾ ਵਾ, ਸਦਾ ਲਈ ਰਹਿਣਾ ਵਾ, ਮਿਲਦੇ ਵਰਤਦੇ ਰਹਿਣਾ ਵਾ, ਮੱਥੇ ਲੱਗਦੇ ਰਹਿਣਾ ਇੱਕ ਦੂਜੇ ਦੇ। ਸੋ ਤੁਸੀਂ ਕਿਸੇ ਭਰਾ ਇਹੋ ਜਿਹੇ ਟਕਰਾਅ 'ਚ ਨਾ ਆਓ, ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਦੂਜੇ ਦੇ ਮੱਥੇ ਲੱਗਣੋਂ ਵੀ ਜਾਈਏ, ਬੋਲਣੋਂ ਵੀ ਜਾਈਏ, ਇਹੋ ਜਿਹੇ ਟਕਰਾਅ 'ਚ ਨਾ ਆਓ। ਤੇ ਚੰਗੀ ਗੱਲ ਤਾਂ ਇਹ ਆ ਵੀ ਜਿਹੜੀ ਇਹਨੇ ਗੁਸਤਾਖੀ ਕੀਤੀ ਆ, ਜੋ ਲਾਡੀ ਧੌਂਸ ਨੇ ਹਰਕਤ ਕੀਤੀ ਆ, ਉਹਦੀ ਉਹ ਗਲਤੀ ਦਾ ਅਹਿਸਾਸ ਕਰੇ, ਉਹ ਗਲਤੀ ਮੰਨੇ ਤੇ ਮਸਲਾ ਨਿਬੜ ਜਾਵੇ। ਪਰ ਲੱਗਦਾ ਨਹੀਂਗਾ, ਕਿਉਂਕਿ ਇਹਨਾਂ ਦਾ ਵੱਡਾ ਲੀਡਰ ਕਹਿੰਦਾ ਹੁੰਦਾ ਵਾ, ਪਰਮਾਤਮਾ ਨਾ ਡਾਂਗ ਮਾਰਦਾ ਨਾ ਸੋਟੀ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਤੋ ਲੱਗਦਾ ਵਾ ਮੱਤ ਵੱਜ ਗਈ ਹੈ ਇਹਦੀ। ਸ਼ਾਇਦ ਇਹਨੂੰ, ਇਹ ਲਾਡੀ ਨੂੰ ਇਹ ਵੀ ਇਹ ਲੱਗਦਾ ਵਾ ਵੀ ਇੱਕ ਧਰਨਾ ਲਾਉਣਗੇ, ਸ਼ਾਇਦ ਪੁਲਿਸ ਦੇ ਜ਼ੋਰ ਨਾਲ ਮੈਂ ਰੋਕ ਲੂੰਗਾ, ਉਸ ਤੋਂ ਬਾਅਦ ਕੀ ਹੋਣਾ। ਪਰ ਇਹਨੂੰ ਇਹ ਨਹੀਂ ਪਤਾਗਾ ਵੀ ਇਹ ਕਿਸਾਨ ਜਥੇਬੰਦੀਆਂ ਹੋਣ, ਕੋਈ ਹੋਰ ਲਹਿਰਾਂ ਹੋਣ, ਖਹਿੜਾ ਨਹੀਂ ਛੁੱਟਦਾ ਹੁੰਦਾਗਾ। ਬਹੁਤ ਸਾਰੇ ਲੋਕਾਂ ਦਾ ਰਾਜਨੀਤਿਕ ਜੀਵਨ ਖਤਮ ਹੋਇਆ ਵਾ ਲੋਕਲ ਲਹਿਰਾਂ ਨਾਲ ਪੰਗਾ ਲੈ ਕੇ। ਸੋ ਹੁਣ ਲਾਡੀ ਦੇਖ ਲਵੇ ਵੀ ਕਿੰਨਾ ਚਿਰ ਲੜਨਾ ਵਾ ਕਿਸਾਨਾਂ ਨਾਲ, ਕਿਹੋ ਜਿਹੀ ਲੜਾਈ ਲੜਨੀ ਹੈ ਕਿਸਾਨਾਂ ਨਾਲ, ਆਪਦੇ ਹਲਕੇ ਦੇ ਤੇ ਆਪਦੇ ਲੋਕਾਂ ਦੇ ਨਾਲ, ਲੋਕਾਂ ਤੋਂ ਇਹਨੂੰ ਮੁਸ਼ਕ ਜਿਹੜਿਆਂ ਤੋਂ ਆਉਂਦਾ ਵਾ, ਜਿਨ੍ਹਾਂ ਨੂੰ ਇਹ ਕਹਿੰਦਾ ਸੀ ਮੈਂ ਬਾਰ 'ਚ ਬਹਿਣ ਨਹੀਂ ਦੇਣਾ, ਉਹਨਾਂ ਤੋਂ ਬਿਨਾਂ ਇਹਦਾ ਰਾਜਨੀਤਿਕ ਜੀਵਨ ਚੱਲ ਸਕਦਾ ਵਾ ਕਿ ਨਹੀਂ ਚੱਲ ਸਕਦਾ, ਇਹ ਦੇਖ ਲਵੇ। ਸੋ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਆਪਾਂ ਪ੍ਰੋਗਰਾਮ ਤੈਅ ਕੀਤਾ ਵਾ 11 ਤਰੀਕ ਦਾ, ਵੱਧ ਤੋਂ ਵੱਧ ਜਨਤਾ ਲੈ ਕੇ, ਵੱਧ ਤੋਂ ਵੱਧ ਸਾਥੀਆਂ ਨੂੰ ਨਾਲ ਲੈ ਕੇ ਦਿੱਤੇ ਹੋਏ ਪ੍ਰੋਗਰਾਮ ਤੇ ਪਹੁੰਚੋ, ਤਾਂ ਕਿ ਆਪਾਂ ਜਿਹੜਾ ਧੌਣ 'ਚ ਕਿੱਲਾ ਫਸਿਆ ਹੋਇਆ ਵਾ ਇਹਨਾਂ ਦੇ, ਉਹ ਆਪਾਂ ਕੱਢ ਸਕੀਏ ਤੇ ਜਿਹੜੇ ਆਪਣੇ ਬੰਦਿਆਂ ਨੂੰ ਇਹਨੇ ਧੱਕੇ ਮਾਰਿਆ, ਗਾਲਾਂ ਕੱਢੀਆਂ ਵਾ, ਉਹਨਾਂ ਦਾ ਇਨਸਾਫ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।